ਮੈਂ ਵੀਡੀਓ ਪਾ ਕੇ ਗਿਆ ਸੀਗਾ, ਇੱਥੋਂ ਲੈ ਕੇ ਰੋਪੜ ਤੋਂ ਤੇ ਦੁਰਾਹੇ ਤੱਕ ਤੁਹਾਡੇ ਸਾਰੇ ਨੀਲੋਂ ਵਾਲੀ ਨਹਿਰ ਦੇ ਠੇਕੇ ਕਿੰਨੇ ਆ, ਹੈਗੇ ਕਿ ਨਹੀਂ ਹੈਗੇ? ਤੁਸੀਂ ਵਿਰੋਧ ਕੀਤਾ ਕਦੇ? ਉੱਠੇ ਬੋਲੇ? ਨਾਲੇ ਕੋਈ ਕਾਨੂੰਨੀ ਨਹੀਂ ਹੈਗੇ ਇਹ, ਇਹ ਗੈਰ ਕਾਨੂੰਨੀ ਰੱਖੇ ਹੋਏ ਠੇਕੇ ਆ। ਡੀਐਫਓ ਨਾਲ ਮੇਰੀ ਗੱਲ ਹੋਈ ਤਾਂ ਮੈਂ ਪਿੱਛੇ ਵੀਡੀਓ ਪਾ ਕੇ ਗਿਆ, ਅੱਜ ਵੀ ਮੈਂ ਆਉਂਦਾ ਹੋਇਆ ਗੱਲ ਕਰਕੇ ਆਇਆ ਡੀਐਫਓ ਨਾਲ ਲੁਧਿਆਣੇ ਨਾਲ। ਮੈਂ ਠੇਕਿਆਂ ਦਾ ਕੀ ਬਣਿਆ? ਕਹਿੰਦਾ ਭਾਈ ਅਸੀਂ ਤਾਂ ਪੁਲਿਸ ਮਦਦ ਲਈ ਵੀ ਲਿਖਿਆ, ਅਸੀਂ ਚਿੱਠੀਆਂ ਵੀ ਕੱਢਤੀਆਂ, ਸਰਕਾਰ ਨੂੰ ਵੀ ਕਹਿਤਾ, ਪਰ ਠੇਕੇ ਨਹੀਂ ਚੱਕੇ ਗਏ। ਆਪਾਂ ਵੀ ਉੱਥੇ ਹੀ ਲੰਘਦੇ ਆ ਕੋਲ ਦੀ, ਬਾਹਲਿਆਂ ਤਾਂ ਵੀ ਵਧੀਆ ਮੌਜ ਜੀ ਲੱਗੀ ਆ, ਠੰਡੇ ਥਾਂ ਤੇ ਠੇਕਾ ਲੈ ਕੇ ਪੀ ਲੈਂਦੇ ਆ ਉੱਥੇ ਬਹਿ ਕੇ ਨਹਿਰ ਦੇ ਉੱਤੇ। ਸੋ ਅਸੀਂ ਇਹ ਪੰਜਾਬ ਨੂੰ ਭਰਾਵੋ ਬੇਦਾਵਾ ਲਿਖ ਕੇ ਦੇਈ ਬੈਠੇ ਆ, ਭੱਜ ਰਹੇ ਆ ਆਪਣੀ ਲੜਾਈ ਤੋਂ, ਆਪਣੇ ਸੰਘਰਸ਼ ਤੋਂ। ਸੋ ਅਸੀਂ ਤਾਂ ਸਮਾਂ ਬਹੁਤ ਹੋ ਗਿਆ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੁਹਾਨੂੰ ਇੰਨਾ ਹੀ ਕਹਿਣ ਆਏ ਆ ਵੀ ਅਸੀਂ ਹਰ ਪੱਖ ਤੋਂ ਸਾਡੀ ਸਮੁੱਚੀ ਟੀਮ ਟੀਮ ਕਾਲੇ ਪਾਣੀਆਂ ਦਾ ਮੋਰਚਾ ਅਸੀਂ ਰੋਪੜ ਤੋਂ ਵਹਿਣ ਸ਼ੁਰੂ ਕੀਤਾ ਸੀ, ਫਿਰ ਪੰਜਾਬ ਚੱਲੇ ਵੀ ਸ਼ਾਇਦ ਪੰਜਾਬ ਦੇ ਲੋਕ ਮਾੜਾ ਮੋਟਾ ਉੱਠਣ, ਪਰ ਸਾਨੂੰ ਇੱਕੋ ਹੀ ਗੱਲ ਤੇ ਆ ਕੇ ਖੜਨਾ ਪੈਣਾ ਕਿ ਅਸੀਂ ਸਾਰਾ ਪੰਜਾਬ ਇਸ ਮਸਲੇ ਨੂੰ ਲੈ ਕੇ ਇਕੱਠੇ ਹੋ ਜਾਈਏ, ਤੇ ਨਹੀਂ ਫਿਰ ਹਾਲਾਤ ਇਹੋ ਜਿਹੇ ਆ ਵੀ ਇਹ ਹੁਣ ਅਖਾੜੇ ਦੇ ਵਿੱਚ ਜਿਹੜਾ ਅਖਾੜੇ ਰੌਲਾ ਪਿਆ ਹੋਇਆ ਜਗਰਾਉਂ ਕੋਲੇ, ਉੱਥੇ ਸਰਕਾਰ ਨੂੰ ਹਾਈ ਕੋਰਟ ਵੱਲੋਂ ਨੋਟਿਸ ਹੋਇਆ ਵੀ ਤੀਹ ਅਪ੍ਰੈਲ ਤੱਕ ਕਿਸੇ ਵੀ ਤਰੀਕੇ ਦੇ ਨਾਲ ਇਹ ਫੈਕਟਰੀ ਚਾਲੂ ਕਰਾਓ, ਜਿਵੇਂ ਜੀਰੇ ਹੋਇਆ ਸੀ। ਪਰ ਜੀਰੇ ਪੂਰਾ ਪੰਜਾਬ ਖੜ ਗਿਆ ਤਾਂ ਸਰਕਾਰ ਪਿੱਛੇ ਹਟ ਗਈ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ, ਇਹ ਆਮ ਵਰਤਾਰੇ ਨਹੀਂ ਹੈਗੇ। ਸੋਡੀ ਧਰਤੀ ਨੂੰ ਤਬਾਹ ਕਰਨਾ, ਤੁਹਾਡੇ ਕੁਦਰਤੀ ਵਸੀਲਿਆਂ ਨੂੰ ਤਬਾਹ ਕਰਨਾ, ਤੁਹਾਡੇ ਪਾਣੀਆਂ ਜ਼ਹਿਰਾਂ ਪਾਉਣੀਆਂ, ਤੁਹਾਡੀ ਜਵਾਨੀ ਨੂੰ ਚਿੱਟੇ ਨਾਲ ਲਾ ਕੇ ਮਾਰਨਾ, ਤੁਹਾਡੀ ਨੌਜਵਾਨੀ ਦਾ ਪ੍ਰਵਾਸ ਕਰਾ ਕੇ ਪੰਜਾਬ ਤੋਂ ਗੈਰ ਪੰਜਾਬੀਆਂ ਦੇ ਕਬਜ਼ੇ ਪੰਜਾਬ 'ਤੇ ਕਰਾਉਣੇ, ਉਹਦੇ ਜ਼ਿੰਮੇਵਾਰ ਵੀ ਅਸੀਂ ਲੋਕ ਆ, ਮੈਂ ਮੰਨਦਾ। ਆ ਕਿੰਨੇ ਬੰਦੇ ਲੁਧਿਆਣੇ ਦੇ, ਅਸੀਂ ਕਿੰਨੇ ਵਾਰੀ ਇੱਥੇ ਆਏ ਆ ਲੁਧਿਆਣੇ ਦੇ ਵਿੱਚ, ਮੋਹਾਲੀ ਦੇ ਵਿੱਚ, ਕਿੰਨੇ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਪਾ ਕੇ ਕਿਰਾਏ ਦਿੱਤੇ ਹੋਏ ਆ। ਕਿੰਨੇ ਪਿੰਡਾਂ ਦੇ ਸਰਪੰਚ ਮੋਹਤਬਰ ਬੰਦੇ ਜਿਹੜੇ ਐਨਓਸੀਆਂ ਲਿਖ ਕੇ ਦਿੰਦੇ ਇਹਨਾਂ ਨੂੰ, ਮਤੇ ਪਾ ਕੇ ਦਿੰਦੀਆਂ ਨੇ ਪੰਚਾਇਤਾਂ, ਆਪਦੇ ਵੱਲੋਂ ਕੋਈ ਫੈਕਟਰੀ ਲੱਗਣੀ ਹੈ ਉਹਨੂੰ ਕਿੰਨੇ ਕੌਣ ਜ਼ਿੰਮੇਵਾਰ, ਕੌਣ ਲੈਂਦਾ ਜ਼ਿੰਮੇਵਾਰੀ ਉਹਦੀ, ਕੌਣ ਲਿਖ ਕੇ ਦਿੰਦਾ, ਕੌਣ ਮਨਜ਼ੂਰੀ ਦਿੰਦਾ? ਪੰਚਾਇਤਾਂ ਦਿੰਦੀਆਂ ਨੇ, ਆਹ ਸਰਪੰਚ ਦਿੰਦੇ ਆ। ਆਹ ਮਾੜੇ ਮੋਟੇ ਲਾਲਚਾਂ ਦੇ ਪਿੱਛੇ ਆਹ ਮੁੰਡਾ ਹੁਣੀ ਦੱਸ ਰਿਹਾ ਸੀ ਮੈਨੂੰ, ਆਹ ਖੜਾ, ਕਹਿੰਦਾ ਬਾਈ ਫੈਕਟਰੀ ਵਾਲਿਆਂ ਨੇ ਸ਼ਰਾਬ ਸ਼ੁਰੂ ਕਰਤੀ ਪਿੰਡਾਂ 'ਚ, ਵੰਡ ਰਹੇ ਹੈ। ਤੇ ਫੈਕਟਰੀ ਹੈ ਕਿਹਦੀ? ਬੀਜੇਪੀ ਦਾ ਕਹਿੰਦੇ ਖਾਸ ਬੰਦਾ ਤੇ ਹਿਮਾਚਲ ਦੀ ਇੰਡਸਟਰੀ ਦਾ ਕਾਰਖਾਨੇ ਦਾ ਪ੍ਰਧਾਨ ਹੈ ਉਹ ਰਾਣਾ ਗੁਰਜੀਤ, ਜਿਹੜਾ ਰੌਲਾ ਪਾਉਂਦਾ ਮੈਂ ਮੱਕੀ ਤੇ ਐਮਐਸਪੀ ਦੇ ਦੂੰਗਾ, ਉਹ ਵੀ ਕਹਿੰਦੇ ਕਈ ਵਾਰੀ ਇੱਥੇ ਗੇੜਾ ਮਾਰ ਚੁੱਕਿਆ ਆ ਤੁਹਾਡੀ ਜਗ੍ਹਾ ਦੇ ਵਿੱਚ, ਉਹ ਫੈਕਟਰੀ ਦੇ ਮਾਲਕ ਨਾਲ ਆ ਕੇ।
ਪਰ ਤੁਹਾਡੇ ਜੋ ਸਾਰੇ ਜਿੰਨੇ ਬੈਠੀ ਆ ਖਲਕਤ ਸੰਗਤ ਬੈਠੀ ਹੈ, ਇਹ ਕੋਈ ਕਾਂਗਰਸੀ ਹੈ, ਕੋਈ ਅਕਾਲੀਆਂ ਨਾਲ ਹੈ, ਕੋਈ ਬੋਕਰ ਨਾਲ ਹੈ, ਕੋਈ ਫੁੱਲ ਨਾਲ ਹੈ, ਕੋਈ ਪੰਜਾਬ ਨਾਲ ਵੀ ਹੈਗਾ, ਕੋਈ ਆਪਣੇ ਪਾਣੀਆਂ ਨਾਲ ਵੀ ਹੈਗਾ, ਕੋਈ ਬੋਲੀ ਨਾਲ ਵੀ ਖੜ ਜਾਓ ਕਦੇ। ਇਹ ਤੁਹਾਡੇ ਹਾਲਾਤ, ਮੈਂ ਕੱਲ ਵੀ ਇੱਕ ਵੀਡੀਓ ਪਾਈ ਸੀ ਵੀ ਛਿੱਤਰ ਹਲੇ ਫਿਰੂਗਾ, ਹਲੇ ਹਾਲਾਤ ਦੇਖੋ ਕੀ ਬਣਦੇ ਆ ਤੁਹਾਡੇ, ਇਹਦਾ ਕੁਝ ਵੀ ਨਹੀਂ ਹਲੇ। ਸਮਾਂ ਦੇਖੋ ਕਿੰਨਾ ਮਾੜਾ ਹਲੇ ਆਉਂਦਾ। ਜਿਹੜੇ ਬੰਦੇ ਭੁਲੇਖਾ ਪਾਲੀ ਬੈਠੇ ਆ ਵੀ ਅਸੀਂ ਫਲਾਨੀ ਸਰਕਾਰ ਨਾਲ ਆ, ਅਸੀਂ ਫਲਾਨੇ ਲੀਡਰ ਨਾਲ ਆ, ਸਭ ਤੋਂ ਪਹਿਲਾਂ ਛਿੱਤਰ ਉਹਨਾਂ ਦੇ ਫਿਰਨਾ, ਸਭ ਤੋਂ ਪਹਿਲਾਂ ਉਹ ਮਰਨੇ ਆ। ਅਸੀਂ ਆਪਣੇ ਵੱਲੋਂ ਹਰ ਪੱਖ ਤੋਂ ਤੁਹਾਡੇ ਨਾਲ ਖੜੇ ਆ, ਪਰ ਪਿੰਡੋ ਪਿੰਡੀ ਜਾ ਕੇ ਲਾਮਬੰਦੀ ਕਰੋ। ਇਹ ਪੂਰੇ ਪੰਜਾਬ ਦਾ ਮਸਲਾ ਹੈ, ਇਹ ਇਕੱਲੇ ਚਮਕੌਰ ਸਾਹਿਬ ਹਲਕੇ ਦਾ ਮਸਲਾ ਨਹੀਂ ਆ, ਤੁਹਾਡੇ ਇਲਾਕੇ ਦਾ ਮਸਲਾ ਨਹੀਂ ਹੈਗਾ ਇਹ। ਉਹ ਚੰਨੀ ਨੂੰ ਵੀ ਫੜੋ ਜਾ ਕੇ, ਹੁਣ ਚੰਨੀ ਐਸੇ ਇਲਾਕੇ ਦਾ ਹੀ ਆ, ਹੈਂ ਆਹੀ ਇੱਥੋਂ ਚੋਣ ਲੜਦਾ। ਚੰਨੀ ਮੁੱਖ ਮੰਤਰੀ ਸੀ ਜਦੋਂ ਜ਼ਮੀਨ ਅਕਵਾਇਰ ਹੋਈ ਆ, ਹੈਂ ਪੰਚਾਇਤ ਕਿਹਦੀ ਸੀ? ਤੇ ਪੰਚਾਇਤ ਵਾਲਾ ਸਰਪੰਚ ਕਿੱਥੇ ਆ? ਨਹੀਂ ਹੁਣ ਕਿੱਥੇ ਆ? ਅੱਜ ਆਇਆ ਨਹੀਂ? ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਇਹ ਕੰਡੇ ਤੁਹਾਡੇ ਸਰਪੰਚਾਂ ਦੇ ਬੀਜੇ ਆ, ਇਹਨਾਂ ਦਲਾਲਾਂ ਦੇ ਕੰਡੇ ਬੀਜੇ ਆ ਇਹ। ਹੱਦ ਹੋ ਗਈ ਯਾਰ, ਚੰਦ ਛਿੱਲੜਾਂ ਪਿੱਛੇ, ਕਿਸੇ ਲਾਲਚਾਂ ਪਿੱਛੇ, ਮਾੜੇ ਮੋਟੇ ਉਹਦੇ ਪਿੱਛੇ, ਕੋਈ ਲੀਡਰ ਫੋਨ ਚੱਕ ਕੇ ਮਾੜਾ ਮੋਟਾ ਕੰਮ ਕਰ ਦਿੰਦੇ ਆ, ਇਹਦੇ ਪਿੱਛੇ ਤੁਸੀਂ ਆਪਣੇ ਲੋਕਾਂ ਨਾਲ ਕਿੱਡਾ ਵੱਡਾ ਧੋਖਾ ਕਮਾ ਰਹੇ ਹੋ, ਕਿੱਡੀ ਵੱਡੀ ਦਗਾ ਕਮਾ ਰਹੇ ਹੋ, ਆਪਣੇ ਲੋਕਾਂ ਨਾਲ ਗਦਾਰੀ ਕਰ ਰਹੇ ਹੋ। ਸੋ ਹੁਣ ਚੰਨੀ ਨੂੰ ਵੀ ਪੁੱਛੋ ਭਾਈ, ਜਾਓ ਇਕੱਠੇ ਹੋ ਕੇ ਚੰਨੀ ਨੂੰ ਵੀ ਆ ਤੇਰੇ ਕੰਡੇ ਬੀਜਿਆ, ਬੰਝ ਤੇਰਾ ਕੱਢਿਆ ਇਹ, ਆ ਦੱਸ ਰਾ ਕੀ ਹੱਲ ਕਰਗੇ ਹੁਣ। ਲੈ ਇੱਥੇ ਮੈਂ ਸ਼ਰਤ ਕਰਦਾ ਕੱਲ ਨੂੰ ਚੰਨੀ ਆ ਜਾਏ ਗੇੜਾ ਫੇੜਾ ਲਾਉਣ, ਆ ਤੁਹਾਡੇ ਪਿੰਡ ਵਾਲੇ ਕੋਈ ਦਰੀਆਂ ਵਿਛਾਉਂਦਾ ਫਿਰੂ, ਕੋਈ ਸਪੀਕਰ ਸੈੱਟ ਕਰਦਾ ਫਿਰੂ, ਕੋਈ ਪਾਣੀ ਪਿਆਉਂਦਾ ਫਿਰੂ, ਕੋਈ ਹਾਰ ਚੱਕੀ ਫਿਰੂ, ਕੋਈ ਬਿਸਕੁਟ ਖਵਾਉਂਦਾ ਫਿਰੂ, ਕੋਈ ਚਾਹ ਚੱਕੀ ਫਿਰੂ। ਕੋਈ ਵੀ ਆ ਜਾਏ, ਚੰਨੀ ਆ ਜਾਏ, ਕੋਈ ਬੌਕਰ ਵਾਲਾ ਆ ਜਾਏ, ਕੋਈ ਹੋਰ ਆ ਜਾਏ, ਬਾਦਲ ਵਾਲਾ ਆ ਜਾਏ, ਐਂ ਕਰਦੇ ਆ। ਤਕੜੇ ਹੋ ਕੇ ਲੜੋ ਬਈ, ਨਹੀਂ ਤਾਂ ਫਿਰ ਭਰਾਵੋ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਦੇਖੋ ਜਵਾਕ ਤੁਹਾਡੇ ਬੱਚਾ ਮੋਢੇ ਚੱਕਿਆ ਹੋਊਗਾ ਤੁਹਾਡਾ ਤੇ ਬਿਲਕਦੇ ਫਿਰਦੇ ਹੋਵੋਗੇ ਹਸਪਤਾਲ, ਸਾਡੇ ਜਵਾਕ ਨੂੰ ਬਚਾ ਲਓ। ਆ ਮੇਰੇ ਕੋਲ ਆਉਂਦੇ ਆ ਵਿਚਾਰੇ ਬਹੁਤ ਪਰਿਵਾਰ ਇਹੋ ਜਿਹੇ ਵੀ ਬਾਈ ਸਾਡੇ ਜਵਾਕ ਦੇ ਵੀਹ ਕਰੋੜ ਦਾ ਟੀਕਾ ਲੱਗਣਾ ਹੈ, ਪੰਦਰਾਂ ਕਰੋੜ ਦਾ ਟੀਕਾ ਲੱਗਣਾ ਹੈ, ਵੀਡੀਓ ਪਾ ਦੇ ਸਾਡਾ ਜਵਾਕ ਮਰ ਚੱਲਿਆ। ਪੁੱਛਦਾ ਵੀ ਕਾਰਨ ਕਿਉਂ? ਕਹਿੰਦੇ ਪਾਣੀ ਕਰਕੇ ਹੋ ਗਿਆ, ਪਾਣੀ ਦੇ ਕੈਮੀਕਲ ਜ਼ਹਿਰਾਂ ਕਰਕੇ ਹੋ ਗਿਆ। ਫਿਰ ਪੰਦਰਾਂ ਪੰਦਰਾਂ ਵੀਹ ਵੀਹ ਕਰੋੜ ਦੇ ਟੀਕੇ ਕਿੱਥੋਂ ਲਵਾ ਲਓਗੇ ਯਾਰ? ਨਾਲੇ ਮਸਲਾ ਕੋਈ ਇਕੱਲੇ ਪਿੰਡਾਂ ਵਾਲਿਆਂ ਦਾ, ਸ਼ਹਿਰੀ, ਪੇਂਡੂ, ਅਮੀਰ, ਗਰੀਬ, ਹਿੰਦੂ, ਸਿੱਖ, ਮੁਸਲਮਾਨ ਸਭ ਪਾਣੀ ਪੀਂਦੇ ਆ ਯਾਰ। ਪਾਣੀ ਲੋੜ ਕਿਹਨੂੰ ਨਹੀਂ? ਰੋਜ਼ ਆਪਾਂ ਇੱਥੇ ਗੁਰੂ ਘਰ ਆਉਂਦੇ ਆ, ਮੱਥਾ ਟੇਕਦੇ ਆ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸੋ ਕੋਇ। ਰੋਜ਼ ਗੁਰਬਾਣੀ ਆਪਾਂ ਪੜ੍ਹਦੇ ਆ, ਸੁਣਦੇ ਆ, ਪਰ ਅਮਲ ਕਿੱਥੇ ਹੈ? ਕਿੰਨੇ ਬੰਦੇ ਜਿਹੜੇ ਆਪਣੇ ਘਰਾਂ 'ਚ ਬੋਰ ਕਰਕੇ ਥੱਲੇ ਧਰਤੀ ਹੇਠਾਂ ਪਾਣੀ ਪਾਉਂਦੇ ਹੋਣਗੇ? ਹੋਣਗੇ ਘਰਾਂ ਦਾ ਪਾਣੀ ਪਾਉਂਦੇ ਹੀ ਹੋ ਕਿਤੇ ਤਾਂ। ਕਿਰਦਾਰ ਤੋਂ ਹੌਲੇ ਹੋ ਗਏ, ਕਿਰਦਾਰ ਦੇ ਬਹੁਤ ਹਲਕੇ ਹੋ ਗਏ, ਕਿਰਦਾਰ ਮਰ ਗਏ ਸਾਡੇ, ਜਿਸ ਕਰਕੇ ਸਾਰਾ ਖਲਾਰਾ ਪੈ ਗਿਆ ਨਾ, ਤੇ ਜਿਹੜੇ ਸਾਡੇ ਹਾਲਾਤ ਬਣ ਗਏ। ਇਹ ਕਿਰਦਾਰ ਨੂੰ ਭਰਾਵੋ ਸੰਭਾਲਣਾ ਪੈਣਾ, ਕਿਰਦਾਰ ਨੂੰ ਆਪਣੇ ਨੂੰ ਚੱਕਣਾ ਪੈਣਾ, ਕਿਰਦਾਰ ਨੂੰ ਉੱਚਾ ਤੇ ਸੁੱਚਾ ਬਣਾਉਣਾ ਪੈਣਾ, ਤਾਂ ਜਾ ਕੇ ਪੌਣ ਪਾਣੀ ਧਰਤੀ ਨੇ ਬਚਣਾ। ਸੋ ਅਸੀਂ ਆਪਣੇ ਤਰਫੋਂ ਤੁਹਾਡੇ ਨਾਲ ਆ, ਹਰ ਪੱਖ ਤੋਂ ਨਾਲ ਆ, ਪਰ ਮੇਰਾ ਵੀਰ ਤੁਹਾਨੂੰ ਬੇਨਤੀ ਇਹੀ ਆ ਵੀ ਇਹ ਛੋਟੀ ਐਡੀ ਗੱਲਬਾਤ ਨਾਲ ਨਹੀਂ ਗੱਲ ਬਣਨੀ। ਤੀਹ ਤਰੀਕ ਨੂੰ ਜ਼ੋਰ ਲਾ ਦਿਓ ਪੂਰਾ, ਪਿੰਡੋ ਪਿੰਡੀ ਜਾ ਕੇ ਸਪੀਕਰਾਂ 'ਚ ਬੁਲਾਓ, ਪੰਚਾਇਤਾਂ ਨੂੰ ਸੁਨੇਹੇ ਦਿਓ, ਸਾਰੇ ਲੋਕਾਂ ਨੂੰ, ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਸੁਨੇਹੇ ਦਿਓ, ਸੱਦੋ ਲੋਕਾਂ ਨੂੰ ਕਿ ਮਸਲਾ ਭਰਾਵੋ ਕਿਸੇ ਇੱਕ ਪੰਚਾਇਤ ਦਾ ਨਹੀਂ, ਕਿਸੇ ਪਿੰਡ ਦਾ ਨਹੀਂ, ਕਿਸੇ ਅਮੀਰ ਗਰੀਬ ਦਾ ਨਹੀਂ, ਪੇਂਡੂ ਸ਼ਹਿਰੀ ਦਾ ਨਹੀਂ, ਮਸਲਾ ਸਮੁੱਚੀ ਇਨਸਾਨੀਅਤ ਦਾ, ਸਾਰੇ ਪੰਜਾਬ ਦਾ ਮਸਲਾ ਹੈ। ਆਓ ਜਰਾ ਇਕੱਠੇ ਹੋ ਕੇ ਆਪਾਂ ਇਹ ਇਹ ਨਹੀਂ ਦੋ ਸੌ ਕਿੱਲਾ,
ਇੱਕ ਸੌ ਪੈਂਤੀ ਹੈ ਜੀ।
ਇੱਕ ਸੌ ਪੈਂਤੀ ਕਿੱਲੇ, ਵੱਡੀ ਇੰਡਸਟਰੀ, ਵੱਡਾ ਕਾਰਖਾਨਾ ਦੱਸਿਆ ਜਾ ਰਿਹਾ।
ਬਾਈ ਜੀ, ਜਿਹੜੀ ਮੱਤੇਵਾੜੇ ਲੱਗਣੀ ਸੀ ਫੈਕਟਰੀ, ਉਹਦੇ ਵਾਸਤੇ ਪਿਛਲੀ ਸਰਕਾਰ ਨੇ ਤਿੰਨ ਸੌ ਪਝੱਤਰ ਛਿਹੱਤਰ ਦਾ ਉਹਦਾ ਨੋਟੀਫਿਕੇਸ਼ਨ ਉਰੇ ਕਰਿਆ ਹੋਇਆ ਜੀ।
ਹਾਂ, ਅੱਛਾ, ਮੱਤੇ ਵਾਲਾ ਇੱਥੇ ਚੱਕ ਲਏ।
ਹਾਂਜੀ, ਗਿਆਰਾਂ ਗਿਆਰਾਂ ਨਾ ਜੀ,
ਐ ਬੁੱਢਾ ਦਰਿਆ ਕਿੱਡੀ ਕੁ ਦੂਰ ਜਾਂਦਾ?
ਆ ਮਗਰ ਲੱਗਿਆ ਹੋਇਆ ਜੀ, ਆ ਮਗਰ ਲਾਇਆ ਮੈਂ ਮੈਪ
ਜਿਹੜੀ ਉਹ ਫੈਕਟਰੀ ਆ ਜੀ, ਉਹ ਦੇਖੋ ਉਹ ਜਮਾਂ ਹੀ ਨਾਲ ਲੱਗ ਗਿਆ, ਉਹ ਪਿੱਛੇ ਨਕਸ਼ਾ ਲੱਗਿਆ ਹੋਇਆ,
ਅੱਛਾ, ਬੁੱਢਾ ਦਰਿਆ ਇੱਥੇ ਹੀ ਹੈ।
ਉਹ ਮਗਰ ਲੱਗਿਆ ਹੋਇਆ।
ਉਹ ਫੈਕਟਰੀ ਨਾਲ ਲੱਗ ਗਈ ਜੀ ਉਹਨੂੰ।
ਆਹ ਫੈਕਟਰੀ ਹੈ, ਆਹ ਬੁੱਢਾ ਨਾਲਾ, ਆਹ ਫੈਕਟਰੀ ਹੈ, ਆਹ ਜ਼ਮੀਨ ਬੁੱਢੇ ਨਾਲੇ ਦੇ ਨਾਲ ਲੱਗਦੀ ਹੈ, ਆਹ ਸਰਹੰਦ ਨਹਿਰ ਆ, ਆਹ ਸਾਰੇ ਗੁਰਦੁਆਰਾ ਸਾਹਿਬ ਇਤਿਹਾਸਕ ਹੈ ਜਿਹੜੇ ਉਰੇ ਦੇ।
ਹੂੰ, ਕਿਹੜਾ ਫੈਕਟਰੀ ਹੈ? ਹਾਂ, ਅੱਛਾ ਅੱਛਾ, ਉਹੀ ਗੱਲ ਆ ਗਈ ਨਾ ਵੀ ਸਾਰੀ ਇਤਿਹਾਸਕ ਧਰਤੀ ਹੈ।
ਹੂੰ।
ਇੱਥੇ ਹਜ਼ਾਰ ਦੇ ਕਰੀਬ ਕਿੱਲਾ ਜੀ ਪੰਚਾਇਤਾਂ ਦਾ ਇਕੱਠਾ
ਹਜਾ ਜਿੱਥੇ ਇੱਥੇ ਨਾਲ ਨਾਲ
ਹਾਂਜੀ, ਅਲੱਗ-ਅਲੱਗ ਪਿੰਡਾਂ ਦੇ।
ਹੈ। ਨਹੀਂ, ਮਤਿਆਂ ਨਾਲ ਨਹੀਂ ਗੱਲ ਬਣਨੀ। ਤੀਹ ਤਰੀਕ ਨੂੰ ਇਕੱਠ ਵੱਡਾ ਹੋਵੇ ਇੱਥੇ, ਤੁਸੀਂ ਉਹ ਤੇ ਜ਼ੋਰ ਲਾਓ, ਪਿੰਡੋ ਪਿੰਡੀ ਜਾ ਕੇ ਲੋਕਾਂ ਨੂੰ ਅਪੀਲ ਕਰੋ ਵੀ ਭਾਈ ਇੱਥੇ ਦਸ ਪੰਦਰਾਂ ਹਜ਼ਾਰ ਬੰਦਾ ਇਕੱਠਾ ਹੋਵੇ ਉਹਦੇ, ਫੇਰ ਸਰਕਾਰ ਪਿੱਛੇ ਹਟੂ। ਜੇ ਤੁਸੀਂ ਸੋਚੋਗੇ ਵੀ ਦੋ ਚਾਰ ਸੌ ਬੰਦਾ ਇਕੱਠਾ ਕਰਕੇ ਨਹੀਂ ਗੱਲ ਬਣਨੀ, ਉਹਦਾ ਉਨਾ ਹੀ ਆਪਣਾ ਬਲ ਝੋਕ ਦੇਣਗੇ, ਉਨੀ ਪੁਲਿਸ ਫੋਰਸ ਲਾ ਕੇ ਲੋਕਾਂ ਨੂੰ ਪਿੱਛੇ ਧੱਕ ਦੇਣਗੇ। ਆ ਤੁਸੀਂ ਹੋਰ ਦੇਖੋ, ਬਾਈ ਨੇ ਸ਼ਾਇਦ ਦੱਸਿਆ ਹੋਣਾ ਤੋਂ ਇਹਨੇ ਤੁਹਾਨੂੰ, ਜਿਹੜੀ ਜਿਹੜਾ ਸੈਂਟਰ ਨੇ ਕਾਨੂੰਨ ਸੋਧ ਕੀਤੀ ਹੈ, ਅਮੈਂਡਮੈਂਟ ਕੀਤੀ ਹੈ ਇੱਕ, ਵੀ ਪਹਿਲਾਂ ਜਿਹੜਾ ਬੰਦਾ ਪਾਣੀ 'ਚ ਜ਼ਹਿਰ ਪਾਉਂਦਾ ਸੀਗਾ ਉਹਨੂੰ ਛੇ ਸਾਲ ਤੱਕ ਸਜ਼ਾ ਸੀ, ਸਾਲ ਤੋਂ ਲੈ ਕੇ ਛੇ ਸਾਲ ਤੱਕ ਸਜ਼ਾ ਸੀਗੀ। ਹੁਣ ਕੱਲਾ ਜੁਰਮਾਨਾ ਹੋਊਗਾ, ਸਜ਼ਾ ਖਤਮ ਹੀ ਕਰਤੀ। ਉਹੀ ਇਹਨਾਂ ਨੇ ਇੱਥੇ ਲਾਗੂ ਕਰਤਾ, ਭਗਵੰਤ ਸਿੰਘ ਨੇ ਪੰਜਾਬ 'ਚ ਲਾਗੂ ਕਰਤਾ।
ਕੀ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ ਸਤਾਈ ਦੀਆਂ, ਤੁਸੀਂ ਆਪਣੇ ਪਾਣੀਆਂ ਨੂੰ ਲੈ ਕੇ ਵੋਟ ਪਾਓਗੇ? ਪੁੱਛੋਗੇ ਗੱਲ ਵੀ ਪਾਣੀਆਂ ਦਾ ਮੁੱਦਾ ਹੈਗਾ ਕਿਤੇ? ਜੇ ਡੋਮਿਸਾਈਲ ਦੀ ਅਸੀਂ ਗੱਲ ਕਰਦੇ ਹਾਂ ਵੀ ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ, ਕਿਤੇ ਇਹਦੇ ਬੋਲੋਗੇ? ਕੋਈ ਬਾਹਰਲਾ ਬੰਦਾ ਨੌਕਰੀਆਂ ਲੈ ਸਕੇ ਆ ਕੇ, ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਹੈ, ਇਹਦੇ ਕਿਤੇ ਵੋਟ ਪਾਓਗੇ ਖੜ ਕੇ? ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ, ਬਦਲ ਚੁੱਕੀ ਹੈ, ਬਦਲੀ ਨਹੀਂ ਜਾ ਰਹੀ, ਬਦਲੀ ਚੁੱਕੀ ਆ। ਅਸੀਂ ਘੱਟ ਗਿਣਤੀ 'ਚ ਹੋ ਜਾਣਾ, ਤੁਹਾਡੇ ਪੱਲੇ ਕੀ ਰਹਿ ਜਾਣਾ ਫਿਰ ਆਪਣੇ? ਸੋ ਉੱਠੋ, ਸੋਚੋ ਯਾਰ, ਹੁਣ ਇਹ ਗੱਲਾਂ ਦਾ ਵੇਲਾ ਨਹੀਂ, ਵਿਚਾਰਨ ਦਾ ਵੇਲਾ ਨਹੀਂ, ਉੱਠ ਕੇ ਸਾਹਮਣੇ ਮੈਦਾਨ 'ਚ ਆਉਣ ਦਾ ਵੇਲਾ, ਲੜਨ ਦੀ ਲੋੜ ਆ, ਸੰਘਰਸ਼ ਦੀ ਲੋੜ ਆ। ਸ਼ਾਂਤਮਈ ਤਰੀਕੇ ਨਾਲ ਆਪਾਂ ਸਾਰੇ ਪੰਜਾਬ ਨੂੰ ਇਕੱਠੇ ਕਰਕੇ ਇਹਨਾਂ ਮੁੱਦਿਆਂ ਤੇ ਆਈਏ ਵੀ ਸਾਡਾ ਡੋਮਿਸਾਈਲ ਬਾਹਰਲੇ ਬੰਦਿਆਂ ਲਈ, ਜਿਵੇਂ ਹਿਮਾਚਲ ਦਾ ਕਾਨੂੰਨ ਆ, ਰਾਜਸਥਾਨ ਦਾ, ਉੱਤਰਾਖੰਡ ਦਾ ਕਾਨੂੰਨ ਆ, ਕੋਈ ਜ਼ਮੀਨ ਆ, ਉੱਤਰਾਖੰਡ ਨੇ ਕਾਨੂੰਨ ਮਹੀਨਾ ਪਹਿਲਾਂ ਬਣਾਇਆ, ਕੋਈ ਬਾਹਰਲਾ ਬੰਦਾ ਜਾ ਕੇ ਉਹਦਾ ਜ਼ਮੀਨ ਨਹੀਂ ਲੈ ਸਕਦਾ, ਤੇ ਪੰਜਾਬ ਸ਼ਾਮਲਾਟ ਆ ਜਿਹੜਾ ਮਰਜ਼ੀ ਜੋ ਮਰਜ਼ੀ ਕਰੀ ਜਾਵੇ ਇੱਥੇ ਆ ਕੇ। ਇਹਨਾਂ ਮੁੱਦਿਆਂ ਤੇ ਆਪਾਂ ਲੜੀਏ, ਨਾ ਕਿ ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ, ਉਹ ਸਾਡੇ ਘਰੇ ਚਾਹ ਪੀ ਗਿਆ, ਸਾਡੇ ਭੋਗ ਤੇ ਆ ਗਿਆ, ਸਾਡੇ ਵਿਆਹ ਤੇ ਆ ਗਿਆ, ਅਸੀਂ ਐਂ ਖੁਸ਼ ਹੋਏ ਫਿਰਦੇ ਹੁੰਦੇ ਆ। ਮੇਰਾ ਦਾਦਾ ਕਾਂਗਰਸੀ ਸੀਗਾ, ਮੇਰਾ ਪਿਓ ਅਕਾਲੀ ਸੀਗਾ, ਅਸੀਂ ਤਾਂ ਉੱਧਰ ਹੀ ਖੜ੍ਹੇ ਹਾਂ, ਅਸੀਂ ਐਂ ਖੜ੍ਹੇ ਹਾਂ। ਇਸੇ ਚੀਜ਼ ਨੇ ਸਾਨੂੰ ਮਾਰ ਲਿਆ। ਸੋ ਸਾਰਿਆਂ ਦਾ ਧੰਨਵਾਦ ਆ ਤੁਹਾਡਾ ਜਿਹੜੇ ਤੁਸੀਂ ਇਹ ਮੁੱਦਾ ਵੀ ਚੱਕਿਆ। ਦੇਰ ਆਏ ਦਰੁਸਤ ਆਏ, ਸਮੇਂ ਨਾਲ ਉੱਠ ਖੜ੍ਹੇ ਹਾਂ, ਹਲੇ ਵੀ ਕੋਈ ਅੱਟ ਨਹੀਂ ਸਿੱਟੀ, ਹਲੇ ਤਕੜੇ ਹੋ ਜਾਓ, ਸਾਰੇ ਪੰਜਾਬ 'ਚ ਲਹਿਰ ਲੈ ਕੇ ਜਾਵਾਂਗੇ। ਅਸੀਂ ਤਾਂ ਤੁਰੇ ਹੀ ਹੋਏ ਹਾਂ, ਤੁਹਾਨੂੰ ਵੀ ਤੁਰਨ ਦੀ ਲੋੜ ਆ। ਸਾਰੇ ਪਿੰਡਾਂ ਟੀਮਾਂ ਬਣਾ ਕੇ, ਜ਼ਿਲ੍ਹਿਆਂ ਟੀਮਾਂ ਬਣਾ ਕੇ, ਕਿਉਂਕਿ ਸਭ ਤੋਂ ਵੱਡਾ ਮੁੱਦਾ ਅੱਜ ਪੰਜਾਬ 'ਚ ਇਹ ਬਣਿਆ ਹੋਇਆ।